ਚੋਣਾਂ ਦਾ ਮਾਹੌਲ ਹੈ, ਕੋਈ ਇਧਰੋਂ ਟੁੱਟ ਕੇ ਤੇ ਦੂਜੀ ਪਾਰਟੀ ਜੁਆਇਨ ਕਰ ਰਿਹਾ ਹੈ, ਕਿਸੇ ਨੂੰ ਕੋਈ ਸੱਤਾਧਾਰੀ ਪਾਰਟੀ ਤੋੜ ਕੇ ਆਪਣੇ ਵੱਲ ਲਿਆਉਣਾ ਚਾਹੁੰਦੀ ਹੈ, ਲਿਆਉਣਾ ਚਾਹੁੰਦੀ ਕੀ ਹੈ, ਲਿਆ ਚੁੱਕੀ ਹੈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦੀ ਵਿਚਾਰਧਾਰਾ ਐਨ ਛਿੱਕੇ ਟੰਗੀ ਨਜ਼ਰ ਆ ਰਹੀ ਹੈ। ਪਾਰਟੀਆਂ ਆਪੋ ਆਪਣੀਆਂ ਪਾਰਟੀਆਂ ਦੇ ਨੁਮਾਇੰਦੇ ਲੱਗੇ ਹੋਏ ਨੇ ਚੋਣਾਂ ਦੇ ਵਿੱਚ ਵੱਧ ਵੋਟਾਂ ਹਾਸਲ ਕਰਨ ਲਈ, ਔਰ ਉਸ ਦੇ ਵਿੱਚ ਭਾਵੇਂ ਬੰਦਾ ਬਾਹਰੋਂ ਲਿਆ ਕੇ ਤੇ ਆਪਣੀ ਪਾਰਟੀ 'ਚ ਵਾੜ ਕੇ ਉਮੀਦਵਾਰ ਬਣਾਇਆ ਜਾਵੇ ਜਾਂ ਫਿਰ ਕਿਸੇ ਐਨ ਨਵੇਂ ਨਕੋਰ ਇਨਸਾਨ ਨੂੰ ਲੀਡਰ ਬਣਾ ਦਿੱਤਾ ਜਾਵੇ, ਇਹਦੇ ਵਿੱਚ ਵੀ ਪਾਰਟੀਆਂ ਗੁਰੇਜ਼ ਨਹੀਂ ਕਰ ਰਹੀਆਂ। ਫਿਲਹਾਲ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਸੱਤਾਧਾਰੀ ਪਾਰਟੀ ਹੈ ਪੰਜਾਬ ਦੇ ਅੰਦਰ, ਔਰ ਉਸ ਪਾਰਟੀ ਦੇ ਵੱਲੋਂ ਪਵਨ ਕੁਮਾਰ ਟੀਨੂ ਨੂੰ ਜਲੰਧਰੋਂ ਲਗਾ ਦਿੱਤਾ ਗਿਆ ਉਮੀਦਵਾਰ। ਖੈਰ, ਪਵਨ ਕੁਮਾਰ ਟੀਨੂ ਇੱਕ ਪਾਸੇ ਤੇ ਸੁਸ਼ੀਲ ਕੁਮਾਰ ਰਿੰਕੂ ਇੱਕ ਪਾਸੇ। ਸੁਸ਼ੀਲ ਕੁਮਾਰ ਰਿੰਕੂ ਦਾ ਜੋ ਕੱਦ ਬਣ ਚੁੱਕਿਆ ਹੈ ਜ਼ਿਮਨੀ ਚੋਣਾਂ ਤੋਂ ਬਾਅਦ, ਐਮਪੀ ਰਹਿ ਚੁੱਕੇ ਨੇ, ਔਰ ਉਹਨਾਂ ਦਾ ਜੋ ਲੋਕਾਂ ਦੇ ਵਿੱਚ ਰਸੂਖ ਬਣ ਗਿਆ ਦਾ, ਉਹ ਸ਼ਾਇਦ ਪਵਨ ਕੁਮਾਰ ਟੀਨੂ ਅਜੇ ਟੈਕਲ ਨਾ ਕਰ ਸਕਣ। ਪਰ ਦੂਜੇ ਪਾਸੇ ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਰੰਗ ਦੇ ਵਿੱਚ ਜ਼ਰੂਰ ਰੰਗੇ ਨੇ। ਹੱਥ ਦੇ ਵਿੱਚ ਝਾੜੂ ਫੜ ਕੇ ਕਹਿੰਦੇ ਅਸੀਂ ਸਾਰੀ ਬੁਰਾਈ ਹੂੰਝ ਦੇਣੀ ਹੈ, ਸਾਰਾ ਵਿਰੋਧ, ਸਾਰਾ ਪ੍ਰਦਰਸ਼ਨ, ਹਰ ਇੱਕ ਚੀਜ਼ ਜਿਹੜੀ ਆਮ ਆਦਮੀ ਪਾਰਟੀ ਦੇ ਖਿਲਾਫ ਹੈ, ਪੰਜਾਬੀਆਂ ਦੇ ਖਿਲਾਫ ਹੈ, ਉਹੀ ਲੰਮੇ ਚੌੜੇ ਭਾਸ਼ਣ ਹੁਣ ਪਵਨ ਕੁਮਾਰ ਟੀਨੂ ਦੇਣ ਲੱਗ ਗਏ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਉਹ ਜਿਹੜੇ ਪਵਨ ਕੁਮਾਰ ਟੀਨੂ ਇੱਕ ਸਮੇਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹੁੰਦੇ ਸੀ। ਖੈਰ, ਉਹ ਵੀ ਗੱਲਾਂ ਹਰ ਕਿਸੇ ਨੇ ਸੁਣੀਆਂ, ਕੋਈ ਪੁਰਾਣੀ ਗੱਲ ਨਹੀਂ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਜਿਹੜੀ ਪਵਨ ਕੁਮਾਰ ਟੀਨੂ ਦਹਾਕਿਆਂ ਪਹਿਲਾਂ ਕਰ ਗਏ ਨੇ। ਅਜੇ ਹੁਣੇ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ, ਉਦੋਂ ਵੀ one india punjabi ਦੇ ਉੱਤੇ ਇੱਕ ਇੰਟਰਵਿਊ ਚੱਲੀ ਸੀ ਪਵਨ ਕੁਮਾਰ ਟੀਨੂ ਦੀ, ਉਸ ਵਿੱਚ ਵੀ ਪਵਨ ਕੁਮਾਰ ਟੀਨੂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਬੜੇ ਇਲਜ਼ਾਮ ਲਾਏ ਸੀ। ਹੁਣ ਵੀ ਜੋ ਹਾਲ ਹੀ ਦੇ ਵਿੱਚ ਗੱਲਾਂ ਹੋਈਆਂ ਨੇ ਕੁਝ ਮਹੀਨੇ ਕੁਝ ਹਫ਼ਤਿਆਂ ਪਹਿਲਾਂ ਦੀਆਂ, ਉਹਨਾਂ ਦੇ ਵਿੱਚ ਵੀ ਪਵਨ ਕੁਮਾਰ ਟੀਨੂ ਦੇ ਬਿਆਨ ਇਸ ਤਰ੍ਹਾਂ ਦੀ ਨਜ਼ਰ ਆਉਂਦੇ ਰਹੇ ਨੇ ਜਿਨ੍ਹਾਂ ਦੇ ਵਿੱਚ ਉਹ ਸਾਫ਼ ਸੀਐਮ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਡਰਾਈਵਰ ਦੱਸਦੇ ਨੇ, ਅਰਵਿੰਦ ਕੇਜਰੀਵਾਲ ਦੇ ਉੱਤੇ ਸਿੱਧੇ ਸਿੱਧੇ ਇਲਜ਼ਾਮ ਲਾਉਂਦੇ ਨੇ ਧੋਖਾਧੜੀ ਦੇ ਘਪਲਿਆਂ ਦੇ, ਇੱਥੋਂ ਤੱਕ ਕਿ ਗਰੰਟੀਆਂ ਨਾ ਪੂਰੀਆਂ ਹੋਣ ਦੇ ਉੱਤੇ ਕੱਲੇ ਕੱਲੇ ਲੀਡਰ ਨੂੰ ਭੰਡਦੇ ਨਜ਼ਰ ਆਉਂਦੇ ਨੇ ਪਵਨ ਕੁਮਾਰ ਟੀਨੂ। ਉਹ ਅਚਾਨਕ ਹੁਣ ਆਮ ਆਦਮੀ ਪਾਰਟੀ ਦੇ ਗੁਣਗਾਨ ਕਰਨ ਲੱਗੇ ਨੇ, ਸੀਐਮ ਭਗਵੰਤ ਮਾਨ ਦੇ ਗੁਣਗਾਨ ਕਰਨ ਲੱਗੇ ਨੇ, ਅਰਵਿੰਦ ਕੇਜਰੀਵਾਲ ਦੇ ਗੁਣਗਾਨ ਕਰਨ ਲੱਗੇ ਨੇ। ਹੈਰਾਨੀ ਦੀ ਗੱਲ ਹੈ ਕਿਸ ਤਰ੍ਹਾਂ ਰਾਤੋਂ ਰਾਤ ਸਾਰੀ ਗੇਮ ਪਲਟ ਜਾਂਦੀ ਹੈ। ਇਹ ਕੋਈ ਨਵੀਂ ਗੱਲ ਨਹੀਂ ਵੇਖਣ ਵਾਲੀ। ਇਸ ਤੋਂ ਪਹਿਲਾਂ ਰਾਜਕੁਮਾਰ ਚੱਬੇਵਾਲ ਵੀ ਇਸੇ ਤਰ੍ਹਾਂ ਬਦਲੇ ਸੀ, ਇਸੇ ਤਰ੍ਹਾਂ ਉਹ ਦੇਖਣ ਨੂੰ ਮਿਲਿਆ ਸੀ ਕਿਵੇਂ ਅਜੇ ਇੱਕ ਦਿਨ ਪਹਿਲਾਂ ਸਿਰ ਦੇ ਉੱਤੇ ਪੰਡ ਚੱਕੀ ਲਿਆਉਂਦੇ ਸੀ, ਕਦੀ ਵਿਧਾਨ ਸਭਾ ਦੇ ਅੰਦਰ ਸੰਗਲ ਲੈ ਕੇ ਜਾਂਦੇ ਨਜ਼ਰ ਆਉਂਦੇ ਸੀ, ਤੇ ਉਸ ਤੋਂ ਬਾਅਦ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੇ ਕਰਜ਼ੇ ਦੀ ਪੰਡ ਵਧਾ ਛੱਡੀ ਹੈ ਲੋਕਾਂ ਦੇ ਸਿਰ ਦੇ ਉੱਤੇ, ਔਰ ਉਹੀ ਕਰਜ਼ੇ ਦੀ ਪੰਡ ਇੱਕਦਮ ਹੌਲੀ ਹੋ ਗਈ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਦਾਖਲ ਹੋ ਗਏ। ਖੈਰ, ਰਾਜਕੁਮਾਰ ਚੱਬੇਵਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗੇ, ਜਿਸ ਤਰ੍ਹਾਂ ਪੰਜਾ ਛੱਡ ਕੇ ਉਸ ਪੰਜੇ ਦੇ ਹੱਥ 'ਚ ਝਾੜੂ ਫੜ ਲਿਆ, ਉਹ ਸਭ ਕੇ ਹਰ ਇੱਕ ਨੇ ਦੇਖਿਆ। ਔਰ ਉਹੀ ਹਾਲਾਤ ਤੱਕੜੀ ਤੋਂ ਝਾੜੂ ਤੱਕ ਆਂਦਿਆਂ ਆਂਦਿਆਂ ਪਵਨ ਕੁਮਾਰ ਟੀਨੂ ਦੇ ਹੋ ਗਏ। ਪਵਨ ਕੁਮਾਰ ਟੀਨੂ ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਉੱਘੇ ਲੀਡਰ ਮੰਨੇ ਜਾਂਦੇ ਸੀ, ਜਲੰਧਰ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਜਿੰਨਾ ਰਸੂਖ ਤਾਂ ਨਹੀਂ ਸੀ, ਪਰ ਤਾਂ ਵੀ ਅਕਾਲੀ ਦਲ ਦੇ ਹੱਕ ਦੇ ਵਿੱਚ ਖੜੇ ਪਵਨ ਕੁਮਾਰ ਟੀਨੂ ਨਜ਼ਰ ਆਉਂਦੇ ਸੀ, ਸੁਣਾਈ ਦਿੰਦੇ ਸੀ। ਉਹੀ ਪਵਨ ਕੁਮਾਰ ਟੀਨੂ ਅਚਾਨਕ ਹੁਣ ਦਾ ਬਦਲ ਗਏ ਔਰ ਉਹਨਾਂ ਦੇ ਆਪਣੇ ਸਾਥੀ ਹੁਣ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੀਟ ਦਾ ਲੋਭ, ਕੁਰਸੀ ਦਾ ਲੋਭ, ਜਿੱਤ ਦਾ ਲੋਭ ਸ਼ਾਇਦ ਪਵਨ ਕੁਮਾਰ ਟੀਨੂ ਨੂੰ ਜ਼ਿਆਦਾ ਖਾ ਗਿਆ, ਜਿਹੜਾ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਨੂੰ ਕੱਲਿਆਂ ਛੱਡ ਗਏ ਨੇ। ਉਹ ਸਾਫ਼ ਤੌਰ ਦੇ ਉੱਤੇ ਇਹੀ ਉਦਾਹਰਨ ਦਿੰਦੇ ਨਜ਼ਰ ਆ ਰਹੇ ਨੇ ਕਿ ਜਦੋਂ ਹੁਣ ਕਿਸ਼ਤੀ ਡੁੱਬਣ ਕਿਨਾਰੇ ਸੀ, ਸਭ ਤੋਂ ਪਹਿਲਾਂ ਪਵਨ ਕੁਮਾਰ ਟੀਨੂ ਨੇ ਛਾਲ ਮਾਰ ਦਿੱਤੀ ਤਾਂ ਕਿ ਉਹ ਆਪ ਕਿਤੇ ਨਾ ਕਿਤੇ ਬਚ ਜਾਣ। ਇਹੀ ਹਾਲਾਤ ਖੈਰ ਨਜ਼ਰ ਆਏ ਨੇ। ਹੁਣ ਕਹਿੰਦੇ ਨੇ, ਹੁਣ ਵੱਡੇ ਵੱਡੇ ਬਿਆਨ ਦਿੰਦੇ ਨੇ ਕਿ ਹੁਣ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ ਆ ਉਸ ਨੂੰ ਬਚਾ ਲਵਾਂਗੇ, ਉਸ ਲੋਕਤੰਤਰ ਦੇ ਹੁੰਦੇ ਘਾਣ ਨੂੰ ਬਚਾ ਲਵਾਂਗੇ। ਕਿ ਇਹ ਲੋਕਤੰਤਰ ਦਾ ਹੁੰਦਾ ਘਾਣ ਉਸ ਵੇਲੇ ਨਹੀਂ ਪ੍ਰਤੀਤ ਹੋ ਰਿਹਾ ਸੀ ਜਦੋਂ ਆਮ ਆਦਮੀ ਪਾਰਟੀ ਦੇ ਖਿਲਾਫ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਸੀ, ਜਦੋਂ ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਸੱਤਿਆਨਾਸ਼ ਕਰ ਦਿੱਤਾ? ਹੁਣ ਲੋਕਤੰਤਰ ਦਾ ਹੁੰਦਾ ਘਾਣ ਸਿਰਫ ਆਮ ਆਦਮੀ ਪਾਰਟੀ ਹੀ ਰੋਕ ਸਕਦੀ ਹੈ। ਪਵਨ ਕੁਮਾਰ ਟੀਨੂ ਦੀ ਵਿਚਾਰਧਾਰਾ ਦੇ ਵਿੱਚ ਇੱਕਦਮ ਆਇਆ ਇਹ ਪਰਿਵਰਤਨ ਆਪਣੇ ਆਪ 'ਚ ਸਵਾਲ ਖੜੇ ਕਰਦਾ ਪਿਆ ਕਿ ਕਿਸ ਤਰ੍ਹਾਂ ਤੱਕੜੀ ਛੱਡ ਕੇ ਤੇ ਹੱਥ ਵਿੱਚ ਝਾੜੂ ਫੜ ਲਿਆ ਪਵਨ ਕੁਮਾਰ ਟੀਨੂ ਨੇ ਔਰ ਫੜਨਸਾਰ ਹੀ ਗੁਣਗਾਨ ਆਮ ਆਦਮੀ ਪਾਰਟੀ ਦੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਥੋਂ ਹੁਣ ਕੀ ਪ੍ਰਤੀਤ ਹੁੰਦਾ? ਇੱਥੋਂ ਕੀ ਇਹੀ ਪ੍ਰਤੀਤ ਹੁੰਦਾ ਕਿ ਪਵਨ ਕੁਮਾਰ ਟੀਨੂ ਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿੱਤ ਦੀ ਗੁੰਜਾਇਸ਼ ਜ਼ਿਆਦਾ ਆ, ਤਾਂ ਕਰਕੇ ਉਹ ਆਮ ਆਦਮੀ ਪਾਰਟੀ 'ਚ ਗਏ, ਜਾਂ ਫਿਰ ਪੰਜਾਬ ਦਾ ਸੱਚਮੁੱਚ ਭਲਾ ਚਾਹੁੰਦੇ ਪਵਨ ਕੁਮਾਰ ਟੀਨੂ? ਖੈਰ ਜੇ ਚਾਹੁੰਦੇ ਤਾਂ ਆਪਣੀ ਪਾਰਟੀ 'ਚ ਰਹਿੰਦਿਆਂ ਵੀ ਸਟਰੋਂਗ ਹੋ ਸਕਦੇ ਸੀ, ਉਦੋਂ ਕਿਉਂ ਨਹੀਂ ਸਟਰੋਂਗ ਹੋਏ? ਉਦੋਂ ਕਿਉਂ ਆਪਣੀ ਪਾਰਟੀ 'ਚ ਰਹਿੰਦਿਆਂ ਇੱਕ ਮਿਸਾਲ ਕਾਇਮ ਕੀਤੀ ਗਈ ਕਿ ਉਹ ਬਾਕੀ ਦੇ ਸਾਰੇ ਲੀਡਰ ਫੋਲੋ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਦੇ? ਇਹ ਆਪਣੇ ਆਪ 'ਚ ਸਵਾਲ ਨੇ। ਪਰ ਜਿੱਧਰ ਪਾਸੇ ਦਾ ਫਲੋ ਹੁੰਦਾ ਉਧਰ ਪਾਸੇ ਨੂੰ ਹੀ ਹਵਾ ਜਿਹੜੀ ਵਗਦੀ ਹੈ ਤੇ ਹਵਾ ਦੇ ਨਾਲ ਹਰ ਇੱਕ ਚੀਜ਼ ਉਧਰ ਨੂੰ ਹੀ ਝੁਕਦੀ ਨਜ਼ਰ ਆਉਂਦੀ ਹੈ। ਉਹੀ ਪ੍ਰਤੀਤ ਸ਼ਾਇਦ ਪਵਨ ਕੁਮਾਰ ਟੀਨੂ ਵੱਲ ਵੀ ਹੋਇਆ ਆ। ਜਿਸ ਤਰ੍ਹਾਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਨੇ ਮੌਕਾ ਗ੍ਰੈਬ ਕਰ ਲਿਆ, ਉਸੇ ਤਰ੍ਹਾਂ ਹੁਣ ਲੱਗਦਾ ਪਵਨ ਕੁਮਾਰ ਟੀਨੂ ਵੀ ਕਹਿੰਦੇ ਨੇ ਕਿ ਵਹਿੰਦੇ ਦਰਿਆ ਦੇ ਵਿੱਚ ਅਸੀਂ ਵੀ ਹੱਥ ਧੋ ਲਈਏ। ਖੈਰ ਵਹਿੰਦੇ ਦਰਿਆ ਦੇ ਵਿੱਚ ਹੱਥ ਧੋਤੇ ਜਾਂਦੇ ਜਾਂ ਨਹੀਂ ਧੋਤੇ ਜਾਂਦੇ, ਜਲੰਧਰ ਦੇ ਲੋਕ ਫਤਵਾ ਦਿੰਦੇ ਨਹੀਂ ਦਿੰਦੇ, ਇਹ ਸਮਾਂ ਦੱਸੇਗਾ। ਪਰ ਕੀ ਪਵਨ ਕੁਮਾਰ ਟੀਨੂ ਜਿਹੜੇ ਹਾਲ ਹੀ ਦੇ ਵਿੱਚ ਸ਼ਾਮਿਲ ਹੋਏ ਨੇ ਆਮ ਆਦਮੀ ਪਾਰਟੀ ਦੇ ਅੰਦਰ, ਉਹ ਆਮ ਆਦਮੀ ਪਾਰਟੀ ਦੇ ਅੰਦਰ ਆ ਕੇ ਆਪਣੀ ਜਿੱਤ ਕਾਇਮ ਕਰ ਸਕਣਗੇ? ਜੋ ਹੁਣ ਤੱਕ ਨਹੀਂ ਹੋਇਆ ਸੀ ਉਹ ਕਰਕੇ ਦਿਖਾ ਸਕਣਗੇ? ਇਹ ਸਮਾਂ ਦੱਸੇਗਾ। ਫਿਲਹਾਲ ਜੋ ਗੱਲਾਂ ਕਹੀਆਂ ਨੇ ਉਹਨਾਂ ਨੇ, ਆਓ ਸੁਣ ਲੈਂਦੇ ਹਾਂ।
Subscribe to One India channel and never miss an update.